ਸਤਿ ਸ਼੍ਰੀ ਅਕਾਲ ਜੀ, Daily Post Punjabi ਵੇਖ ਰਹੇ ਹੋ ਤੇ ਦਿੱਲੀ ਬਾਰਡਰ ਤੇ ਮੌਜੂਦ ਹਾਂ ਤੇ ਪੰਜਾਬ ਦਾ ਕਿਸਾਨ ਆ ਜਿਹੜਾ ਇਸ ਵੇਲੇ ਦਿੱਲੀ ਕੂਚ ਕੀਤਾ ਹੋਇਆ ਹੈ। ਕਿਸਾਨੀ ਬਿੱਲਾਂ ਨੂੰ ਲੈ ਕੇ ਲਗਾਤਾਰ ਕ- ਜਿਹੜਾ ਪੰਜਾਬ ਦਾ ਕਿਸਾਨ ਹੈ ਕਰੀਬ ਪਿਛਲੇ ਤਿੰਨ ਦਿਨ ਤੋਂ ਦਿੱਲੀ ਵੱਲ ਸੰਘਰਸ਼ ਕ- ਕਰ ਰਿਹਾ। ਸੋ ਪੰਜਾਬ ਦੇ ਕਿਸ- ਕੁਝ ਨੌਜਵਾਨ ਕਿਸਾਨ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਜਨਾਬ, ਆਖਰਕਾਰ ਦਿੱਲੀ ਪਹੁੰਚ ਗਏ?
ਬਿਲਕੁਲ ਜੀ, ਤਿੰਨ ਦਿਨ ਹੋ ਗਏ ਸਾਡੇ ਨਾਲ ਦੇ ਸਾਥੀਆਂ ਨੂੰ ਤੁਰਿਆ ਹੋਇਆਂ ਨੂੰ। ਬੜੀਆਂ ਤਰ੍ਹਾਂ ਦੀਆਂ ਮੁਸ਼ਕਲਾਂ, ਮੈਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ ਵੀ ਸਰਕਾਰ ਜਿਹੜੀ ਹਰਿਆਣੇ ਦੀ ਸਰਕਾਰ ਆ, ਉਹਨੇ ਆਪਣੀ ਬਹੁਤ ਹੀ ਨਲਾਇਕੀ, ਬਹੁਤ ਹੀ ਜਿਹੜਾ ਇਹਨਾਂ ਦਾ ਰੋਲ ਹੈ ਜਾਣੀ ਬੜਾ ਨੈਗੇਟਿਵ ਰੋਲ ਅਦਾ ਕਰਿਆ, ਜਦੋਂ ਕਿ ਹਰਿਆਣੇ ਦੇ ਲੋਕ, ਹਰਿਆਣੇ ਦੇ ਕਿਸਾਨਾਂ ਨੇ ਪੰਜਾਬ ਦੇ ਕਿਸਾਨਾਂ ਦਾ ਬਹੁਤ ਸਾਥ ਦਿੱਤਾ, ਜਿਹਦੇ ਲਈ ਮਤਲਬ ਇੱਕ ਜਿਵੇਂ ਕਹਿੰਦੇ ਵੀ ਪੁਰਾਣਾ ਭਰਾ ਵਿਛੜੇ ਹੋਏ ਅੱਜ ਮਿਲਿਆ। ਸੋ ਬਹੁਤ ਹੀ ਚੰਗਾ ਲੱਗਿਆ ਪੰਜਾਬ ਦੇ ਲੋਕਾਂ ਦਾ ਹਰਿਆਣੇ ਦੇ ਲੋਕਾਂ ਨੂੰ ਮਿਲ ਕੇ, ਜੋ ਉਹਨਾਂ ਨੇ ਸਵਾਗਤ ਕੀਤਾ। ਤੇ ਅੱਜ ਦਿੱਲੀ ਦੀ ਅਸੀਂ ਜਿਵੇਂ ਕਹਿੰਦੇ ਵੀ ਸਾਹ ਦੀ ਨ- ਨਾੜ ਤੇ ਹੱਥ ਰੱਖਤਾ ਹੈ। ਲੋਕਾਂ ਨੇ ਆ ਕੇ ਬਿਲਕੁਲ ਦ- ਅ, ਦਿੱਲੀ ਦੀ ਐਂਟਰੈਂਸ ਤੇ ਆ ਕੇ ਉਰੇ ਧਰਨਾ ਲਾਤਾ ਹੈ। ਅ, ਮਤਲਬ ਇਹ ਗੱਲ ਇੱਕ ਤਸੱਲੀ ਹੈ।
ਨੈਸ਼ਨਲ ਮੀਡੀਆ ਤੋਂ ਕਿਉਂ ਨਾਰਾਜ਼ ਲੱਗ ਰਹੇ ਹੋ?
ਬਿਲਕੁਲ, ਨੈਸ਼ਨਲ ਮੀਡੀਆ ਤੇ ਅੱਜ ਤੁਸੀਂ ਦੇਖੋਗੇ ਵੀ ਨੈਸ਼ਨਲ ਮੀਡੀਆ ਤੇ ਅੱਜ ਖਬਰ ਕਿਸ ਤਰੀਕੇ ਦੀ ਚਲਾਈ ਜਾ ਰਹੀ ਹੈ, ਜਿਹੜੀ ਕਿ ਉਰੇ ਤੁਸੀਂ ਦੇਖ ਰਹੇ ਆ, ਤੁਸੀਂ ਵੀ ਸਵੇਰ ਦੇ ਕਵਰੇਜ ਕਰ ਰਹੇ ਆ, ਇਸ ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ ਹੈ। ਨੈਸ਼ਨਲ ਮੀਡੀਆ ਦਾ ਤੁਸੀਂ ਟੀਵੀ ਲਾਉਂਗੇ ਤੇ ਹੋਰ ਹੀ ਕੁਝ ਦੱਸਿਆ ਜਾ ਰਿਹਾ ਵੀ ਇਹ ਲੋਕ ਖਾਲਿਸਤਾਨ ਦੀ ਮੰਗ ਨੂੰ ਲੈ ਕੇ ਆ ਰਹੇ ਆ, ਹਾਲਾਂਕਿ ਅਸੀਂ ਹ- ਹਲੇ ਫਿਲਹਾਲ ਆਪਣੇ ਹੱਕਾਂ ਦੀ ਮੰਗ ਨੂੰ ਲੈ ਕੇ ਆਏ ਹਾਂ। ਠੀਕ ਹੈ, ਹਰ ਕਿਸਾਨ, ਹਰ ਮਜ਼ਦੂਰ, ਈਵਨ ਕਿ ਇੱਕ ਹਰਿਆਣੇ ਦਾ ਕਿਸਾਨ, ਜਿਹੜੇ ਅਸੀਂ ਇੰਨੇ ਸਾਲਾਂ ਦੀ ਤਰਾਸਦੀ ਸਾਡੀ ਹੋ ਰਹੀ ਹੈ, ਉਹਦੇ ਹੱਕਾਂ ਨੂੰ ਲੈਣ ਲਈ।
ਪਾਣੀਆਂ ਨੂੰ ਲੈ ਕੇ ਜਿਹੜਾ ਹਰਿਆਣੇ ਨਾਲ ਸਾਡਾ ਅ, ਮਸਲਾ ਹੈ, ਪਰ ਉਸ ਤੋਂ ਉੱਪਰ ਉੱਠ ਕੇ ਜਿਹੜਾ ਅੱਜ ਪੰਜਾਬ ਹਰਿਆਣੇ ਦਾ ਕਿਸਾਨ ਆ ਪਹੁੰਚਿਆ।
ਬਿਲਕੁਲ ਬਿਲਕੁਲ ਜੀ, ਉਹ ਉਹ ਮਸਲੇ ਅੱਡ ਹੈ ਤੇ ਜਿਹੜਾ ਅੱਜ ਦਾ ਮਸਲਾ ਹੈ, ਬਿਲਕੁਲ ਹੁਣ ਤਾਂ ਸਾਨੂੰ ਮਾਰਨ ਤੇ ਚੱਲੀ ਵੀ ਹੈ ਸਰਕਾਰ। ਸਰਕਾਰ ਦੀ ਬਿਲਕੁਲ ਨਲਾਇਕੀ ਹੈ। ਮੈਂ ਹਰਿਆਣੇ ਦੀ ਖੱਚਰ ਸਰਕਾਰ ਨੂੰ ਖੱਟੜ ਦਾ ਕਹਿਣ ਨੂੰ ਦਿਲ ਨਹੀਂ ਕਰਦਾ, ਜਿਹੜੀ ਖੱਚਰ ਸਰਕਾਰ ਹੈ, ਇਹਨੇ ਵੀ ਲੋਕਾਂ ਨਾਲ ਜੋ ਵਧੀਕੀਆਂ ਕੀਤੀਆਂ, ਉਹ ਜਿਹੜੀਆਂ ਕਿ ਇਹਨੂੰ ਨਹੀਂ ਚਾਹੀਦੀਆਂ ਸੀ। ਸਰ ਕਾਂਗਰਸ ਚ ਸਰਕਾਰ ਹੋਵੇ, ਚਾਹੇ ਅਕਾਲੀ ਸਰਕਾਰ ਹੋਵੇ, ਚਾਹੇ ਬੀਜੇਪੀ ਸਰਕਾਰ ਹੋਵੇ, ਕੋਈ ਵੀ ਸਰਕਾਰ ਹੈ, ਸਰਕਾਰਾਂ ਤਾਂ ਹੀ ਬਣਦੀਆਂ ਜੇ ਲੋਕਾਂ ਦਾ ਸਾਥ ਨਾਲ ਹੈ, ਕਿਉਂਕਿ ਲੋਕਾਂ ਦੇ ਸਾਥ ਤੋਂ ਬਿਨਾਂ ਸਰਕਾਰਾਂ ਨਹੀਂ ਬਣ ਸਕਦੀਆਂ।
ਜੇ ਗੱਲ ਕਰੀ ਜਾਵੇ, ਕਿਹਾ ਜਾ ਰਿਹਾ ਹੈ ਕਿ ਜਿਹੜਾ ਇਹ ਮੂਵਮੈਂਟ ਹੈ ਇਹਨੂੰ ਖਾਲਿਸਤਾਨੀ ਬਾਹਰ ਬੈਠੇ ਲੋਕ ਚਲਾ ਰਹੇ ਨੇ, ਤਾਂ ਲੱਗਦਾ ਕਿ ਤੁਸੀਂ ਅਨਪੜ੍ਹ ਲੋਕ ਹੋ, ਤੁਸੀਂ ਇਸ ਤਰ੍ਹਾਂ ਅਗਰ ਕ- ਕਿਸੇ ਵੀ ਜਿਹੜੀ ਐਂਟੀ ਨੈਸ਼ਨਲ ਮੁਹਿੰਮ ਆ ਉਹਦਾ ਤੁਸੀਂ ਪਾਰਟ ਹੋ ਸਕਦੇ ਹੋ ਜਾਂ ਕੋਈ ਤੁਹਾਨੂੰ ਸਿਖਾ ਸਕਦਾ ਹੈ?
ਨਹੀਂ ਨਹੀਂ, ਅਸੀਂ ਸ਼ਾਂਤੀ ਨਾਲ ਇਹ ਸੰਘਰਸ਼ ਕਰ ਰਹੇ ਹਾਂ ਤੇ ਅਸੀਂ ਪੜ੍ਹੇ ਲਿਖੇ ਹਾਂ। ਮੈਂ ਵੀ ਪੋਸਟ ਗ੍ਰੈਜੂਏਟ ਹਾਂ ਤੇ ਖੱਟੜਾ ਸਾਹਿਬ ਵੀ। ਅਸੀਂ ਚੰਡੀਗੜ੍ਹ ਯੂਨੀਵਰਸਿਟੀ ਦੇ ਪੜ੍ਹੇ ਹੋਏ ਹਾਂ, ਕਿ ਅਨਪੜ੍ਹ ਤਾਂ ਅਸੀਂ ਹੈ ਨਹੀਂ। ਸਾਨੂੰ ਅੱਜ ਪਹਿਲਾਂ ਵੀ ਨੈਸ਼ਨਲ ਮੀਡੀਆ ਨੇ ਸਵਾਲ ਕੀਤੇ ਆ, ਪਰ ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਇਹ ਨਿਰੋਲ ਇਹੀ ਵੀ ਤੁਹਾਨੂੰ ਬਹਿਕਾਇਆ ਜਾ ਰਿਹਾ ਹੈ ਵੀ ਤੁਹਾਡੇ ਸੰਘਰਸ਼ ਨੂੰ, ਪਰ ਅਸੀਂ ਤੁਹਾਨੂੰ ਦੱਸ ਰਹੇ ਹਾਂ ਇਹ ਸਾਡਾ ਨਿਰੋਲ ਕਿਸਾਨੀ ਸੰਘਰਸ਼ ਹੈ ਤੇ ਜਿਹੜੇ ਤਿੰਨ ਬਿੱਲ ਆ ਉਹਨਾਂ ਦੇ ਖਿਲਾਫ ਹੈ ਤੇ ਅਸੀਂ ਉਹ ਵਾਪਸ ਕਰਵਾ ਕੇ ਹੀ ਹੁਣ ਉਰੇ ਤੋਂ ਵਾਪਸ ਜਾਵਾਂਗੇ।
ਕੀ ਕੀ ਸਵਾਲ ਕੀ ਕਿਹਾ ਗਿਆ? ਹੁਣ ਅਗਲਾ ਪਲਾਨ ਹੈ, ਇੱਥੇ ਹੀ ਬੈਠੋਗੇ, ਅੱਗੇ ਜਾਓਗੇ?
ਦੇਖੋ, ਫਿਲਹਾਲ ਕਿਸਾਨ ਯੂਨੀਅਨਾਂ ਦਾ ਇਹੀ ਆ ਵੀ ਕੱਲ ਤੱਕ ਦਾ ਅਸੀਂ ਉਰੀ ਬੈਠਣ ਦਾ ਪਲਾਨ ਆ ਸਾਡਾ, ਤੇ ਅਸੀਂ ਵੀ ਆਹੀ ਕਹਿੰਦੇ, ਨੌਜਵਾਨ ਸਾਰੇ ਕਹਿੰਦੇ ਨੇ ਵੀ ਅਸੀਂ ਇਹ ਸਾਹ ਦੀ ਰਗ ਆ ਦਿੱਲੀ ਦੀ ਤੇ ਪੰਜੇ ਬਾਰਡਰ ਨੇ ਤੇ ਪੰਜੇ ਬਾਰਡਰ ਅੱਜ ਸੀਲ ਕੀਤੇ ਹੋਏ ਨੇ ਤੇ ਸਾਰਾ ਦਾਣਾ ਪਾਣੀ ਦਿੱਲੀ ਦਾ ਬੰਦ ਹੋ ਗਿਆ ਤੇ ਉਹ ਤਾਂ ਸਾਡੀਆਂ ਅੱਜ ਮਿੰਨਤਾਂ ਕਰ ਰਹੇ ਨੇ ਵੀ ਅੱਜ ਤੁਸੀਂ ਉਰੇ ਕੋਈ ਗਰਾਊਂਡ ਹੈ, ਉਹਦੇ ਵਿੱਚ ਬੈਠ ਜਾਓ, ਪਰ ਨਹੀਂ, ਸਾਨੂੰ ਉਰੀ ਆਪਣਾ ਸੰਘਰਸ਼ ਉਰੀ ਤੋਂ ਅਸੀਂ ਆਪਣਾ ਵਿੱਢਾਂਗੇ।
ਬਜ਼ੁਰਗੋ, ਖੁਸ਼ ਹੋ? ਨੌਜਵਾਨ ਹੁਣ ਮੂਹਰੇ ਚੱਲ ਪਏ ਆ।
ਹਾਂ
ਮੈਂ ਕਿਹਾ ਹੁਣ ਇੱਕ ਚੀਜ਼ ਦੀ ਤਸੱਲੀ ਹੈ, ਨੌਜਵਾਨ ਹੁਣ ਇਕਜੁੱਟ ਹੋ ਕੇ ਤੁਰ ਪਏ ਨੇ ਸਰਕਾਰ ਵੱਲ।
ਹਾਂਜੀ, ਬੜੀ ਤਸੱਲੀ ਹੈ, ਨੌਜਵਾਨ ਸਾਡੇ ਹੀ ਨੇ ਤੇ ਸਾਨੂੰ ਤੇ ਹੁਣ ਸੱਤਰ ਸੱਤਰ ਸਾਲ ਦੀ ਉਮਰ ਹੈ ਸਾਡੀ।
ਨਹੀਂ, ਤੁਹਾਡੇ ਤਜਰਬੇ ਦੀ ਲੋੜ ਹੈ ਇਹਨਾਂ ਨੂੰ, ਤੁਹਾਡੇ ਤਜਰਬੇ ਦੀ ਇਹਨਾਂ ਨੂੰ ਜ਼ਰੂਰਤ ਹੈ ਜੀ।
ਹੈਂ, ਚਲੋ ਉਹ ਤੇ ਰਲ ਕੇ ਚੱਲਾਂਗੇ, ਸਾਡੇ ਬੱਚੇ ਨੇ।
ਬਿਲਕੁਲ ਜੀ, ਤਜਰਬੇ ਦੇ ਹਿਸਾਬ ਨਾਲ ਹੀ ਇਹ ਚੱਲ ਰਹੇ ਨੇ, ਸਾਡੇ ਕਹੇ 'ਚ ਚੱਲ ਰਹੇ ਨੇ। ਜਿੱਥੇ ਜ਼ੋਰ ਜਾਵੀ ਦਾ ਕੰਮ ਹੈ, ਉਹ ਇਹਨਾਂ ਨੇ ਕਰਨਾ ਹੈ, ਸਾਡਾ ਕੰਮ ਹੈ ਅੱਗੇ ਟੁਰਨਾ। ਸਭ ਤੋਂ ਵੱਡਾ ਇਹਨਾਂ ਸਾਨੂੰ ਡੰਡਾ ਦਿੱਤਾ, ਨੌਜਵਾਨ ਮੁੰਡਿਆਂ ਦੀ ਕਈਆਂ ਦੀ ਇਹਨਾਂ ਹੱਤਿਆ ਕਰ ਛੱਡੀ ਹੈ ਕਰੋਨਾ ਕਰ ਕਰਕੇ। ਜਿਹੜਾ ਮਾੜਾ ਜਿਹਾ ਬਿਮਾਰ ਹੋਇਆ, ਅੱਧੇ ਲੋਕ ਤੇ ਦਵਾਈ ਲੈਣ ਨਹੀਂ ਜਾਂਦੇ ਕਿਤੇ ਵੀ ਹਸਪਤਾਲਾਂ ਦੇ ਵਿੱਚ। ਇਹ ਸਰਕਾਰ ਨੇ ਵੀ ਕਿਤੇ ਨੌਜਵਾਨ ਇਕੱਠੇ ਨਾ ਹੋ ਜਾਣ, ਕਿਤੇ ਆਪਣਾ ਇਕਜੁੱਟ ਨਾ ਹੋ ਜਾਣ। ਸਭ ਤੋਂ ਜ਼ਿਆਦਾ ਸਾਡੇ ਜ਼ਿਮੀਂਦਾਰਾਂ ਨਾਲ ਲੱਗਦੀ ਏ। ਸਾਨੂੰ ਕ- ਸਰਕਾਰਾਂ ਨਾਲ ਮਤਲਬ ਨਹੀਂ, ਸਾਨੂੰ ਆਪਣੇ ਹੱਕ ਨਾਲ ਮਤਲਬ ਏ, ਸਾਨੂੰ ਹੱਕ ਚਾਹੀਦਾ ਸਾਡਾ।
ਠੀਕ ਹੈ, ਬਹੁਤ ਮਿਹਰਬਾਨੀ। ਸੋ ਦਿੱਲੀ ਕੁੰਡਲੀ ਬਾਰਡਰ ਦੀਆਂ ਤਸਵੀਰਾਂ ਨੇ, ਜਿੱਥੇ ਨੌਜਵਾਨ ਨੇ ਜੋ ਕਿਸਾਨੀ ਬਿੱਲਾਂ ਦੇ ਸੰਘਰਸ਼ ਨੂੰ ਲੈ ਕੇ ਦਿੱਲੀ ਪੁੱਜੇ ਹੋਏ ਨੇ। ਸਭ ਤੋਂ ਵੱਡੀ ਗੱਲ ਹੈ, ਇਹ ਨੈਸ਼ਨਲ ਮੀਡੀਆ ਤੋਂ ਨਾਰਾਜ਼ ਲੱਗਦੇ ਨੇ। ਇਹਨਾਂ ਕਹਿਣਾ ਕਿ ਤਰ੍ਹਾਂ ਤਰ੍ਹਾਂ ਦੇ ਬੇਹੁਦਾ ਸਵਾਲ ਨੇ ਜਿਹੜੇ ਉਹ ਨੈਸ਼ਨਲ ਮੀਡੀਆ ਪੁੱਛਦੀ ਆ। ਅਸੀਂ ਪੜ੍ਹੇ ਲਿਖੇ ਪੋਸਟ ਗ੍ਰੈਜੂਏਟ ਹਾਂ, ਸਾਨੂੰ ਸਾਡਾ ਚੰਗਾ ਤੇ ਮਾੜਾ ਤੇ ਸਾਨੂੰ ਸਾਡੇ ਭਵਿੱਖ ਦਾ ਪਤਾ ਸਾਡੇ ਨਾਲ ਕੀ ਹੋ ਰਿਹਾ, ਤੇ ਸਿਰਫ ਅਸੀਂ ਅੱਜ ਕਿਸਾਨੀ ਬਿੱਲਾਂ ਨੂੰ ਲੈ ਕੇ, ਜੋ ਕਿ ਸਾਡੀ ਜ਼ਮੀਨਾਂ ਖੋਹਣ ਵਾਲੇ ਬਿੱਲਾਂ, ਉਹਨਾਂ ਦੇ ਵਿਰੋਧ ਦੇ ਵਿੱਚ ਅਸੀਂ ਦੇਸ਼ ਦੀ ਰਾਜਧਾਨੀ ਦਿੱਲੀ ਪਹੁੰਚੇ ਹਾਂ। ਕੈਮਰਾਮੈਨ ਵਿੱਕੀ ਦੇ ਨਾਲ Gagan Shukla, daily post Punjabi, Delhi.